ਦੋ ਸੀ ਦਾ ਫਿਜ਼ੀਕਲੀ ਪੇਸ਼ ਹੋਣੇ ਬਾਕੀ ਬੀਸੀ ਰਹਿਨੇ ਹੋਏ ਨੇ ਔਰ ਕੁਛ ਸਾਡੇ ਵੱਲੋਂ ਕੁਛ ਰਕਾਰਡ ਬੰਗਿਆ ਗਿਆ ਉਹ ਅਗਲੀ ਤਰੀਕ ਹੈ ਜਿਹੜੀ ਉਹ 8 ਫਰਵਰੀ ਪਈ ਹੈ ਫਿਰ ਉਸ ਤੋਂ ਬਾਅਦ ਜਿਹੜੀ ਸ਼ਾਇਦ ਬੈਸੰਬਲ ਹੋਊਗੀ ਇਹ ਚਾਰਜ ਫ੍ਰੀਮ ਕਰਦੇ ਆ ਕੀ ਕਹੋਂ ਆ ਕੁਛ ਹੋਇਆ ਜੀ ਕੀ ਕਹੋਂਗੇ ਲਗਾਤਾਰ ਜਿਹੜਾ ਇਨਸਾਫ ਦੀ ਮੰਗ ਨੂੰ ਲੈ ਕੇ ਹਰ ਇੱਕ ਪਾਰਟੀ ਕੋਲ ਗਹਾਰ ਵੀ ਲਗਾ ਚੁੱਕੇ ਹਲੇ ਵੀ ਜਿਹੜੇ ਮਲਜਮ ਬਾਹਰ ਨਹੀਂ ਜੀ ਇਹ ਤਾਂ ਇਹ ਵੀ ਥੋੜੀ ਨਿਰਾਸ਼ਾ ਹੀ ਹੁੰਦੀ ਹੈ ਥੋੜੇ ਇਸ ਗੱਲ ਨੂੰ ਲੈ ਕੇ ਵੀ ਇੰਨੀ ਮਿਹਨਤ ਕਰਦੇ ਆ ਪਰ ਫਿਰ ਵੀ ਕੰਮ ਬਹੁਤ ਸਲੋ ਚੱਲ ਰਿਹਾ ਚਲੋ ਉਹ ਹੁਣ ਅਦਾਲਤ ਦੀ ਆਪਣੀ ਮਰਿਆਦਾ ਹੁੰਦੀ ਹੈ ਜਿਸ ਤਰ੍ਹਾਂ ਸਾਰੇ ਦੋਸ਼ੀਆਂ ਨੂੰ ਆਪਦਾ ਪੱਖ ਰੱਖਣ ਦਾ ਹੱਕ ਹੈ ਹੋਵੇ ਕੋਈ ਨਾ ਕੋਈ ਰੇੜਕਾ ਜਿਹਾ ਪਈ ਜਾਂਦਾ ਲੇਟ ਹੋਣ ਵਾਲਾ ਤਾਂ ਹੁਣ ਵੀ ਲੱਗੀ ਹੈ ਵੀ ਨੇੜੇ ਸ਼ਾਇਦ ਇੱਕੋ ਤਰੀਕੇ ਦੇ ਚਾਰਜ ਫਰੇਮ ਹੋ ਜਾਨਾ ਸ਼ਾਇਦ ਅਗਰ ਤੁਸੀਂ ਕਹਿੰਦੇ ਸੀ ਵੀ ਅਦਾਲਤਾਂ ਤੇ ਭਰੋਸਾ ਅੱਜ ਫੇਰ ਇੱਕ ਤਰੀਕ ਅੱਗੇ ਪੈ ਗਈ ਪਹਿਲਾਂ ਵੀ ਇਹੀ ਗੱਲ ਹੋਈ ਸੀ ਨਹੀਂ ਰਾਜੇ ਭਰੋਸਾ ਤਾਂ ਹੈਗਾ ਹੀ ਹੈ ਦੇਖੋ ਕੋਈ ਹੁਣ ਭਰੋਸਾ ਇਹ ਤੇ ਤਾਂ ਪ੍ਰੋਸੈਸ ਹੈ ਇੱਕ ਹੁਣ ਜੇ ਕੋਈ ਬੰਦਾ ਐਪਲੀਕੇਸ਼ਨ ਅੱਜ ਆਪਾਂ ਕਿਹਾ ਐਪਲੀਕੇਸ਼ਨ ਦੇ ਕੇ ਵੀ ਸਾਨੂੰ ਆ ਫਲਾਣਾ ਰਿਕਾਰਡ ਮਿਲਣਾ ਚਾਹੀਦਾ ਤਾਂ ਹੁਣ ਕੋਈ ਕੋਰਟ ਨੂੰ ਮੰਨਣੀ ਪੈਂਦੀ ਹੈ ਉਹ ਗੱਲ ਤਾਂ ਜਿਹੜਾ ਕੋਈ ਐਪਲੀਕੇਸ਼ਨ ਲੱਗਦਾ ਹੈ हां ਜਿਹੜਾ ਦੂਜਾ ਸਰਕਾਰਾਂ ਦਾ ਇਹ ਰਵਈਆ ਉਹ ਇਸ ਕੋ ਵੀ ਜ਼ਿਆਦਾ ਨਿਰਾਸ਼ਾ ਜਨਕ ਹੈ ਹੁਣ ਤੁਸੀਂ ਵੀਡੀਓ ਤੇ ਲਾ ਲਓ ਹੁਣ ਜਿੱਦਾਂ ਲਾਰੈਂਸ ਦੀ ਹਾਈ ਕੋਰਟ ਮਨਜੂਰ ਅਦਾਲਤ ਦੇ ਦਖਲ ਦੇਣ ਦੇ ਨਾਲ ਹਟ ਗਈ ਨਾਲ ਦੀ ਨਾਲ ਹੀ ਇੱਕ ਹਫਤਾ ਪਹਿਲਾਂ ਸਰਕਾਰ ਅੰਤਕਵਾਦੀ ਘੋਸ਼ਿਤ ਕਰਦੀ ਹੈ ਗੋਲਡੀ ਨੂੰ ਉਸ ਤੋਂ ਬਾਅਦ ਉਹਦੀ ਵੀਡੀਓ ਨੂੰ ਵਾਇਰਲ ਕਰਦੀ ਹੈ ਚੈਨਲਾਂ ਦੇ ਉੱਤੇ ਤਾਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਅੱਗੇ ਜਿਹੜਾ ਤੁਹਾਡਾ মিডিਆ ਇਹ ਇੱਕ ਤੀਜੇ ਥੰਮ੍ਹ ਵਜੋਂ ਜਾਣਿਆ ਜਾਂਦਾ ਸੀਗਾ ਸਾਡਾ ਪਰ ਪੀੜਤਾਂ ਦੀਆਂ ਦੁਖਿਆਰਿਆਂ ਦੀਆਂ ਜਿਹੜੀਆਂ ਅਰਜ਼ੀਆਂ ਉਹਨਾਂ ਨੂੰ ਅੱਗੇ ਇਹਨਾਂ ਨੇ ਅਪਲੋਡ ਕਰਨਾ ਹੁੰਦਾ ਸੀਗਾ ਉਹਨੂੰ ਸਮਾਜ ਦੇ ਅੱਗੇ ਲੈ ਕੇ ਆਉਣਾ ਸੀ ਸ਼ਾਇਦ ਹੁਣ ਸਾਨੂੰ ਐ ਲੱਗਦਾ ਕਿ ਸੋਸ਼ਲ ਮੀਡੀਆ ਵੀ ਸ਼ਾਇਦ ਬਰਮਾਸ਼ਾਂ ਦੇ ਬਣ ਕੇ ਰਹਿ ਗਿਆ ਕਿਉਂਕਿ ਜਿਸ ਤਰ੍ਹਾਂ ਉਹ ਆਪਦੀ ਮਰਜ਼ੀ ਦੇ ਨਾਲ ਸੋਸ਼ਲ ਮੀਡੀਆ ਦੀ ਰੱਜ ਕੇ ਵਰਤੋਂ ਕਰਦੇ ਨਾ ਕਿਤੇ ਸਰਕਾਰ ਦਖਲਦੰਦੀ ਕਰਦੀ ਨਜ਼ਰ ਆਉਂਦੀ ਹੈ ਨਾ ਕੋਈ ਕਿਤੇ ਕੋਈ ਪ੍ਰਸ਼ਾਸਨ ਦਾ ਸਾਨੂੰ ਕੋਈ ਤੇ ਐਕਸ਼ਨ ਲੈਦਾ ਨਜ਼ਰ ਆਉਂਦਾ ਮੇਰੇ ਬੇਟੇ ਦਾ ਗਾਣਾ 24 ਘੰਟੇ ਅੰਦਰ ਬੈਨ ਕਰਕੇ ਉਹ ਮਾਰਿਆ ਪਰੇ ਸਰਕਾਰ ਨੇ ਔਰ ਇੰਟਰਵਿਊ ਦੇਖੋ ਹਾਈ ਕੋਰਟ ਦੇ ਜੱਜ ਸਾਹਿਬਾਨ ਦਾ ਇਹਨਾਂ ਸਖਤੀ ਦੇ ਨਾਲ ਦੇਸ਼ ਦੇ ਰਾਸ਼ਟਰ ਵਿਰੋਧੀ ਵੀ ਉਹਨੂੰ ਦੱਸਿਆ ਗਿਆ ਯੂਥ ਵਿਰੋਧੀ ਵੀ ਉਹਨੂੰ ਦੱਸਿਆ ਗਿਆ ਪਰੰਤੂ ਦੇ ਬਾਵਜੂਦ ਨਾ ਵੀ ਵਾਲ ਇੱਕ ਨੰਨੀ ਜਾਰੀ ਕਰਤੀ ਤਾਂ ਜੋ ਸਰਕਾਰ ਇਹ ਚੀਜ਼ਾਂ ਨੂੰ ਗਲੋਰੀਫਾਈ ਕਰਦੀ ਹੈ ਬਦਮਾਸ਼ਾਂ ਨੂੰ ਗਲੋਰੀਫਾਈ ਕਰਦੀ ਹੈ ਤਾਂ ਫਿਰ ਔਕੂਗਾ ਤੋ ਲੱਗਦਾ ਨਹੀਂ ਇੱਕ ਪਾਸੇ ਬਚਣ ਦੀਆਂ ਕੋਸ਼ਿਸ਼ਾਂ ਤੇ ਦੂਸਰੇ ਪਾਸੇ ਗੋਲਡ ਹੀ ਜਾਂਦਾ ਵੀ ਭਾਈ ਨੇ ਕਿਹਾ ਸੀਗਾ ਵੀ ਅਸੀਂ ਕਰਾਇਆ ਬਿਲਕੁਲ ਉਹ ਤਾਂ ਉਹਨਾਂ ਦੇ ਦੂਰੇ ਮਾਪਦੰਡ ਹੈ ਜੀ ਇਹ ਤਾਂ ਕੱਟ ਪਤਲੀਆਂ ਨੇ ਜੀ ਇਹ ਤਾਂ ਜਿੰਨਾ ਜੋ ਵੇ ਤਾਂ ਉਹੀ ਤਾਂ ਗੱਲ ਕਹਿੰਦਾ ਮੀਡੀਆ ਨੂੰ ਆਜ਼ਾਦ ਤੌਰ ਤੇ ਆਪਣੀ ਮਰਜ਼ੀ ਨਾਲ ਸਵਾਲ ਪੁੱਛਣੇ ਚਾਹੀਦੇ ਹੁਣ ਜੇ ਮੈਂ ਤੁਹਾਨੂੰ ਇਹ ਗੱਲ ਕਹਾਂ ਵੀ ਤੁਸੀਂ ਮੈਥੋਂ ਆਹ ਚੀਜ਼ ਪੁੱਛੋ ਤੇ ਆ ਮੈਂ ਤੁਹਾਨੂੰ ਦੱਸੂਗਾ ਫੇਰ ਪ੍ਰੈਸ ਕਾਦੀ ਰਹੇਗੀ ਤੁਸੀਂ ਤਾਂ ਵਿੱਚੋਂ ਉਹ ਗੱਲ ਦੀ ਸੱਚਾਈ ਕੱਢ ਕੇ ਲੋਕਾਂ ਦੇ ਸਾਹਮਣੇ ਰੱਖਣੀ ਹੈ ਨਾ ਕਿ ਜੋ ਤੁਹਾਨੂੰ ਬਦਮਾਸ਼ ਕਹਿਣਗੇ ਜਾਂ ਮੈਂ ਤੁਹਾਨੂੰ ਕਹਾਂ ਕੋਈ ਵੀ ਪਰਸਨ ਆਪਣੀ ਮਰਜ਼ੀ ਮਤਾ ਕੋ ਤੂੰ ਥੋੜੋ ਬਰਖ ਸਕਦਾ ਪੱਤਰਕਾਰ ਨੂੰ ਤੁਹਾਡੇ ਲੋਕਾਂ ਦੀਆਂ ਕਾਫੀ ਉਮੀਦਾਂ ਹੁੰਦੀਆਂ ਨੇ ਵੀ ਤੁਸੀਂ ਸਹੀ ਗੱਲ ਨੂੰ ਸਰਚ ਕਰਕੇ ਲੱਭ ਕੇ ਲੋਕਾਂ ਦੇ ਅੱਗੇ ਰੱਖੋਗੇ ਠੀਕ ਹੈ ਜੀ